ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਕਲਚਰ ਬਲੌਗ ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ, ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਬਾਰੇ ਜਾਣਕਾਰੀ ਦਵਾਂਗਾ, ਜੋ ਕਿ ਤੁਹਾਡੇ ਸਾਹਮਣੇ ਪਈ ਆ। ਇਹਨੂੰ ਕੀ ਕਹਿੰਦੇ ਨੇ ਤੇ ਕਿਸ ਕੰਮ ਲਈ ਇਹ ਵਰਤਿਆ ਜਾਂਦਾ ਸੀ, ਇਸ ਬਾਰੇ ਮੈਂ ਤੁਹਾਨੂੰ ਅੱਜ ਜਾਣਕਾਰੀ ਦਵਾਂਗਾ ਇਸ ਬਲੌਗ ਦੇ ਜ਼ਰੀਏ। ਸੋ ਇਹ ਜਿਹੜਾ ਸੰਦ ਤੁਸੀਂ ਸਾਹਮਣੇ ਪਿਆ ਦੇਖ ਰਹੇ ਹੋ, ਇਹਨੂੰ ਚਊ ਕਹਿੰਦੇ ਨੇ। ਜਿਹੜੇ ਬਲਦਾਂ ਵਾਲੇ ਹਲ ਹੁੰਦੇ ਨੇ, ਬਲਦਾਂ ਪਿੱਛੇ ਚੱਲਣ ਵਾਲੇ ਹਲ ਹੁੰਦੇ ਨੇ ਲੱਕੜ ਦੇ ਬਣੇ ਹੋਏ, ਉਹਦਾ ਜਿਹੜਾ ਮੁੰਨਾ ਹੁੰਦਾ, ਜੋ ਕਿ ਲੱਕੜੀ ਦਾ ਬਣਿਆ ਹੁੰਦਾ ਤੇ ਉੱਪਰੋਂ ਇਹ ਪਤਲਾ ਹੁੰਦਾ ਤੇ ਥੱਲੇ ਨੂੰ ਮੋਟਾ ਹੁੰਦਾ ਜਾਂਦਾ, ਯਾਨੀ ਕਿ ਥੱਲੇ ਤੋਂ ਚੌੜਾ ਹੁੰਦਾ, ਉੱਪਰੋਂ ਪਤਲਾ ਹੁੰਦਾ। ਜਿਹੜੇ ਉੱਪਰਲਾ ਸਿਰਾ ਹੁੰਦਾ, ਉਹਦੇ ਉੱਤੇ ਇੱਕ ਹੱਥੀ ਲੱਗੀ ਹੁੰਦੀ ਆ, ਜਿਸ ਤੋਂ ਫੜ ਕੇ ਹਲ ਨੂੰ ਚਲਾਇਆ ਜਾਂਦਾ। ਤੇ ਥੱਲੜੇ ਸਿਰੇ ਤੇ ਜਿਹੜਾ ਕਿ ਮੋਟਾ ਸਿਰਾ ਹੁੰਦਾ, ਉਹਦੇ ਥੱਲੜੇ ਸਿਰੇ ਤੇ ਜਾ ਕੇ ਇੱਕ ਮੋਰੀ ਕੀਤੀ ਹੁੰਦੀ ਆ। ਉਸ ਮੋਰੀ ਦੇ ਵਿੱਚ ਇਹ ਚਊ ਪਾਇਆ ਹੁੰਦਾ। ਜਿਹੜਾ ਪਤਲਾ ਹਿੱਸਾ ਇਹਦਾ, ਇਹ ਉਸ ਮੋਰੀ ਦੇ ਵਿੱਚ ਫਿੱਟ ਕੀਤਾ ਹੁੰਦਾ ਤੇ ਜਿਹੜਾ ਆਹ ਪਾਸਾ, ਇੱਧਰਲਾ ਪਾਸਾ, ਇਹ ਬਾਹਰ ਹੁੰਦਾ।
ਸੋ ਇਹ ਹਲ ਦਾ ਚਊ ਆ, ਇਹ ਵੀ ਲੱਕੜ ਦਾ ਬਣਿਆ ਹੁੰਦਾ ਤੇ ਇਸ ਚਊ ਦੇ ਉੱਪਰ ਆ ਤੁਸੀਂ ਕੀਲੀਆਂ ਦੇਖ ਰਹੇ ਹੋ ਲੱਗੀਆਂ ਹੋਈਆਂ, ਇਹਨਾਂ ਵਿੱਚ ਹੀ ਜਿਹੜਾ ਲੋਹੇ ਦਾ ਫਾਲਾ ਹੁੰਦਾ ਉਹ ਫਿੱਟ ਕੀਤਾ ਹੁੰਦਾ। ਫਿਰ ਉਹ ਜਿਹੜਾ ਲੋਹੇ ਦਾ ਫਾਲਾ ਹੁੰਦਾ ਉਹੀ ਧਰਤੀ ਦੀ ਹਿੱਕ ਨੂੰ ਪਾੜਦਾ, ਜਾਣੀ ਕਿ ਖੇਤ ਨੂੰ ਵਾਹੁੰਦਾ। ਜਦੋਂ ਪਹਿਲੇ ਸਮਿਆਂ 'ਚ ਬਲਦਾਂ ਨਾਲ ਇਹਨਾਂ ਹਲਾਂ ਨੂੰ ਚਲਾਉਂਦੇ ਹੁੰਦੇ ਸੀ, ਜੋ ਕਿ ਲੱਕੜ ਦੇ ਬਣੇ ਹੁੰਦੇ ਸੀ, ਤਾਂ ਇਹ ਚਊ ਟੁੱਟ ਵੀ ਜਾਂਦੇ ਸੀ। ਫਿਰ ਇਹਨਾਂ ਨੂੰ ਦੁਬਾਰਾ ਲੱਕੜੀ ਦਾ ਕੰਮ ਕਰਨ ਵਾਲੇ ਮਿਸਤਰੀਆਂ ਤੋਂ, ਤਰਖਾਣਾਂ ਤੋਂ ਇਹਨਾਂ ਨੂੰ ਦੁਬਾਰਾ ਬਣਵਾਇਆ ਜਾਂਦਾ ਸੀ ਅਤੇ ਇਹਨੂੰ ਹਲ ਦੇ ਮੁੰਨੇ ਵਿੱਚ ਦੁਬਾਰਾ ਫਿੱਟ ਕੀਤਾ ਜਾਂਦਾ। ਸੋ ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹਦੀ ਵਰਤੋਂ ਤਾਂ ਦੂਰ ਦੀ ਗੱਲ, ਇਹਦੇ ਨਾਂ ਦਾ ਵੀ ਨਹੀਂ ਪਤਾ ਵੀ ਇਹਨੂੰ ਕੀ ਕਹਿੰਦੇ ਨੇ। ਸੋ ਇਸ ਸੰਦ ਦਾ ਨਾਂ ਹੈਗਾ ਚਊ, ਜੋ ਕਿ ਖੇਤੀਬਾੜੀ ਦਾ ਇੱਕ ਅਹਿਮ ਸੰਦ ਹੁੰਦਾ ਸੀ। ਸੋ ਇੱਕ ਜਿਹੜਾ ਹਲ ਹੁੰਦਾ ਸੀ ਉਹ ਖੇਤੀਬਾੜੀ ਦਾ ਬਹੁਤ ਹੀ ਜ਼ਰੂਰੀ ਸੰਦ ਹੁੰਦਾ ਸੀ। ਉਹਦੇ ਬਿਨਾਂ ਖੇਤੀ ਨਹੀਂ ਸੀ ਕੀਤੀ ਜਾਂਦੀ, ਖੇਤ ਨੂੰ ਨਹੀਂ ਸੀ ਵਾਹਿਆ ਜਾ ਸਕਦਾ। ਸੋ ਹੁਣ ਜਿਹੜੇ ਬਲਦਾਂ ਵਾਲੇ ਹਲ ਨੇ ਉਹ ਕਿਸਾਨਾਂ ਦੇ ਘਰਾਂ ਵਿੱਚੋਂ ਅਲੋਪ ਹੋ ਗਏ ਨੇ। ਉਹਦੀ ਜਗ੍ਹਾ 'ਤੇ ਟਰੈਕਟਰਾਂ ਪਿੱਛੇ ਚੱਲਣ ਵਾਲੇ ਲੋਹੇ ਦੇ ਹਲ ਆ ਗਏ ਨੇ, ਜਿਨ੍ਹਾਂ ਨਾਲ ਕਿ ਖੇਤਾਂ ਦੀ ਵਹਾਈ ਕੀਤੀ ਜਾਂਦੀ ਆ।
ਸੋ ਹੁਣ 11-11, 15-15 ਹਲਾਂ ਨਾਲ ਵਹਾਈ ਕੀਤੀ ਜਾਂਦੀ ਆ, ਪਰ ਪੁਰਾਣੇ ਵੇਲਿਆਂ ਵਿੱਚ ਇੱਕ ਹੀ ਹਲ ਨਾਲ ਖੇਤ ਦੀ ਵਹਾਈ ਕੀਤੀ ਜਾਂਦੀ ਸੀ, ਜੋ ਕਿ ਬਲਦਾਂ ਦੇ ਪਿੱਛੇ ਚੱਲਦਾ ਹੁੰਦਾ ਸੀ। ਸੋ ਪਿੰਡ ਦੇ ਤਰਖਾਣ ਬੜੀ ਹੀ ਰੀਝ ਨਾਲ ਇਸ ਸੰਦ ਨੂੰ ਤਿਆਰ ਕਰਦੇ ਹੁੰਦੇ ਸੀ। ਸੋ ਅੱਜ ਕੱਲ੍ਹ ਇਹੋ ਜਿਹੇ ਸੰਦ ਅਲੋਪ ਹੁੰਦੇ ਜਾ ਰਹੇ ਨੇ ਤੇ ਜਿਹੜੇ ਇਹਨਾਂ ਦੇ ਨਾਲ ਤੀ ਉਹ ਵੀ ਅਲੋਪ ਹੁੰਦੇ ਜਾ ਰਹੇ ਨੇ, ਕਿਉਂਕਿ ਅੱਜ ਤੇ ਕੱਲ੍ਹ ਦੀ ਪੀੜ੍ਹੀ ਨੂੰ ਇਹਨਾਂ ਦੇ ਨਾਵਾਂ ਦਾ ਨਹੀਂ ਪਤਾ ਵੀ ਇਹਨਾਂ ਨੂੰ ਕੀ ਕਿਹਾ ਜਾਂਦਾ ਸੀ। ਕਿਸ ਲਈ ਵਰਤੋਂ ਆਉਂਦੇ ਸੀ, ਇਹ ਤਾਂ ਦੂਰ ਦੀ ਗੱਲ ਆ। ਸੋ ਮੈਂ ਇਸ ਜਿਹੜਾ ਚਬੂ ਆ, ਇਹਨੂੰ ਆਪਣੇ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖਿਆ ਹੋਇਆ। ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹਦੇ ਬਾਰੇ ਜਾਣਕਾਰੀ ਦੇ ਸਕਾਂ, ਇਹੋ ਜਿਹੀਆਂ ਪੁਰਾਤਨ ਚੀਜ਼ਾਂ ਬਾਰੇ ਜਾਣਕਾਰੀ ਦੇ ਸਕਾਂ। ਸੋ ਮੈਨੂੰ ਪੂਰੀ ਉਮੀਦ ਆ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇਗਾ। ਆਉਣ ਵਾਲੇ ਵਲੌਗ ਵਿੱਚ ਮੈਂ ਤੁਹਾਨੂੰ ਹੋਰ ਕੋਈ ਪੁਰਾਣੀ ਚੀਜ਼ ਦਿਖਾਵਾਂਗਾ ਜੋ ਕਿ ਪਹਿਲੇ ਸਮਿਆਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਕਿਰਪਾ ਕਰਕੇ ਜੇ ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇ ਤਾਂ ਕਿਰਪਾ ਕਰਕੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਣਾ ਜੀ। ਸੋ ਮਿਲਾਂਗੇ ਕਿਸੇ ਦਿਨ ਫੇਰ, ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।